ਮਿਲਣਾ ਚਾਹੀਦਾ। ਮੇਰਾ ਨਾਂ ਰੂਬੀ ਹੈ। ਘਰ ਵਾਲੇ ਨੇ ਜਨਾਨੀ ਬਾਹਰ ਰੱਖੀ ਹੋਈ।
ਰੂਪੀ ਦੇ ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਇਹਦੇ ਘਰ ਵਾਲੇ ਨੇ। ਇਹਦਾ ਬੱਚਾ ਵੀ ਖੋਹ ਲਿਆ ਆ। ਬਾਹਰ ਭਈਆ ਨਹੀਂ ਰੱਖੀ ਕਿਰਾਏ ਕੁੱਟ ਕਟਾਈਆ ਕਰ ਦਿੰਦਾ, ਫੇਰ ਬਾਹਰ ਕੱਢ ਦਿੰਦਾ।
ਹਫ਼ਤੇ ਬਾਅਦ ਦਾਜ ਦੇ ਕੁੱਟ ਤੇ ਕਰਾ ਕੇ ਇਹਨੂੰ ਕਹਿ ਦਿੰਦਾ ਵੀ ਲੈ ਜਾਓ ਘਰ ਆਪਣੇ ਲੈ ਜਾਓ, ਮੈਂ ਨਹੀਂ ਇਹਨੂੰ ਰੱਖਣਾ, ਜਿਹੜੀ ਮੈਂ ਬਾਹਰ ਬਈਓ ਰਾਣੀ ਰੱਖੀ ਆ ਉਹਨੂੰ ਮੈਂ ਰੱਖਣਾ ਵਾ, ਇਹ ਮੈਨੂੰ ਚੰਗੀ ਨਹੀਂ ਲੱਗਦੀ।
ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਇਸ ਭੈਣ ਨੇ ਕੰਪਲੇਂਟਾਂ ਲੈ ਕੇ ਗਈ ਸੀ, ਪ੍ਰਸ਼ਾਸਨ ਦਾ ਕੰਮ ਸੀਗਾ ਕਿ ਪਹਿਲ ਦੇ ਆਧਾਰ ਦੇ ਉੱਤੇ ਭੈਣ ਦੀ ਸੁਣਵਾਈ ਕਰਨਾ।
ਤੇ ਫਿਰ ਜਿਹੜੀਆਂ ਸੜਕਾਂ ਉਹ ਸੁਨਸਾਨ ਨਹੀਂ ਰਹਿਣਗੀਆਂ, ਕਿਉਂਕਿ ਜਦੋਂ ਧੀਆਂ ਦੀ ਗੱਲ ਆਏਗੀ ਸੜਕਾਂ ਸੁਨਸਾਨ ਨਹੀਂ ਨਹੀਂ ਰਹਿਣਗੀਆਂ।
ਇਹ ਬੇਟੀ ਉਹਦੇ ਕੋਲ ਕੁਝ ਨਹੀਂ ਮੰਗਦੀ, ਸਿਰਫ ਆਪਣਾ ਇੱਕ ਅਧਿਕਾਰ ਮੰਗਦੀ ਜੋ ਬਾਬਾ ਸਾਹਿਬ ਨੇ ਦਿੱਤੇ ਹੈਗੇ ਕਿ ਮੈਨੂੰ ਮੇਰੇ ਘਰ 'ਚ ਰਹਿਣ ਦਾ ਅਧਿਕਾਰ ਦਿਓ, ਮੇਰਾ ਬੱਚਾ ਮੈਨੂੰ ਦਿਓ, ਤੇ ਜੋ ਬਣਦਾ ਖਰਚਾ ਉਹ ਤੇ ਇੱਕ ਪਤੀ ਕੋਲੋਂ ਹੀ ਇੱਕ ਪਤਨੀ ਨੇ ਮੰਗਣਾ ਹੁੰਦਾ। ਦਾ ਇੱਕ ਟੀਚਾ ਬਣ ਚੁੱਕਾ ਪੰਜਾਬ ਪੁਲਿਸ ਦਾ, ਜੋ ਉੱਥੇ ਸੈੱਲ ਬਣਾਇਆ ਪੁਲਿਸ ਲਾਈਨ, ਕਿ ਅਸੀਂ ਕਿਸੇ ਨੂੰ ਇਨਸਾਫ ਨਹੀਂ ਦੇਣਾ, ਖੱਜਲ ਖਰਾਬ ਕਰਨਾ, ਕੋਈ ਕਾਰਵਾਈ ਨਹੀਂ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਮੈਂ ਇਸ ਰੂਬੀ ਜੋ ਕਿ ਕਹਿਣ ਦੇ ਮੁਤਾਬਕ ਕਿ ਮੇਰੇ ਹਸਬੈਂਡ ਨੇ ਦੂਸਰੀ ਲੇਡੀ ਦੇ ਨਾਲ ਗੱਲ ਕਰਦਾ ਹੈ ਜਾਂ ਉਹਦੇ ਨਾਲ ਰਿਲੇਸ਼ਨ ਦੇ ਵਿੱਚ ਰਹਿੰਦਾ ਹੈ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਇਸ ਭੈਣ ਨੇ ਕੰਪਲੇਂਟਾਂ ਲੈ ਕੇ ਗਈ ਸੀ, ਪ੍ਰਸ਼ਾਸਨ ਦਾ ਕੰਮ ਸੀਗਾ ਕਿ ਪਹਿਲ ਦੇ ਆਧਾਰ ਦੇ ਉੱਤੇ ਭੈਣ ਦੀ ਸੁਣਵਾਈ ਕਰਨਾ, ਕਿਉਂਕਿ ਭਗਵੰਤ ਮਾਨ ਜੋ ਕਿ ਹੈਗੇ ਆ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਔਨ the support ਕਾਰਵਾਈ ਕਰਦੇ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਟਾਈਮ ਤੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਧੀਆਂ ਨੂੰ ਕਿਤੇ ਇਨਸਾਫ ਮਿਲਦਾ ਹੈ। ਹਰ ਦੇਖ ਲਓ ਕਿ ਹਰ ਮੁਹੱਲੇ ਦੇ ਵਿੱਚ ਕੁੜੀਆਂ ਦੇ ਨਾਲ ਗਲਤ ਹੀ ਹੋ ਰਿਹਾ ਤੇ ਮੈਂ ਇਸ ਭੈਣ ਦੇ ਨਾਲ ਆ। ਅਗਰ ਪ੍ਰਸ਼ਾਸਨ ਦੋ ਦਿਨਾਂ ਦੇ ਅੰਦਰ ਅੰਦਰ ਉਸ ਦੋਸ਼ੀ ਦੇ ਉੱਤੇ ਕਾਰਵਾਈ ਨਹੀਂ ਕਰਦੀ, ਫਿਰ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੀ ਹਾਂ ਕਿ ਮੈਂ ਇਸ ਭੈਣ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੋਵਾਂਗੀ, ਜੋ ਕਿ ਫਿਰ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਏਗੀ। ਜਾਨੀ ਮਾਲੀ ਨੁਕਸਾਨ ਦੀ ਵੀ ਭਗਵੰਤ ਮਾਨ ਸੀ ਐਮ ਆਪ ਜ਼ਿੰਮੇਵਾਰ ਹੋਣਗੇ, ਇਸ ਭੈਣ ਦੇ ਇਨਸਾਫ ਦੇ ਨਾਲ ਨਹੀਂ ਹੋਣਗੇ।
ਜੈ ਭੀਮ ਜੀ, ਜੈ ਸੰਵਿਧਾਨ। ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਮੀਤ ਪ੍ਰਧਾਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਪੰਜਾਬ ਤੋਂ ਸੀਨੀਅਰ ਮੈਂਬਰ। ਜਿਸ ਤਰ੍ਹਾਂ ਕਿ ਪੀੜਿਤ ਪਰਿਵਾਰ All India Scheduled Caste Foundation ਕੋ ਤੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਕੋ ਆਪਣੀ ਫਰਿਆਦ ਜਿਹੜਾ ਪੀੜਿਤ ਪਰਿਵਾਰ ਲੈ ਕੇ ਆਇਆ ਵਾ, ਜਿਸ ਤਰ੍ਹਾਂ ਕਿ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ, ਜਿਸ ਤਰ੍ਹਾਂ ਕਿ ਭੈਣ ਰੂਬੀ ਨੇ ਦੱਸਿਆ ਤੇ ਨਾਲ ਉਹਨਾਂ ਦੀ ਸਿਸਟਰ ਨੇ ਦੱਸਿਆ ਕਿ ਦੋਹੇ ਦੋਵੇਂ ਹੀ ਭੈਣਾਂ ਜਿਹੜੀਆਂ ਬਹੁਤ ਹੀ ਦੁਖੀ ਨੇ ਆਪਣੇ ਸਹੁਰੇ ਪਰਿਵਾਰ ਵੱਲੋਂ, ਤੇ ਭੈਣ ਰੂਬੀ ਦਾ ਜਿਹੜਾ ਬੱਚਾ ਉਸਦੇ ਹਸਬੈਂਡ ਨੇ ਜਾਂ ਉਹਨਾਂ ਦੇ ਸਹੁਰੇ ਪਰਿਵਾਰ ਨੇ ਜਿਹੜਾ ਖੋਹ ਲਿਆ ਆ। ਤੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਜਿੱਥੇ ਵੀ ਸੰਬੰਧਿਤ ਥਾਣੇ ਦੇ ਵਿੱਚ ਸ਼ਾਇਦ ਮਕਬੂਲਪੁਰੇ ਐਸਐਚਓ ਸਾਹਿਬ ਕੋਲ ਇਹਨਾਂ ਦੀ ਦਰਖਾਸਤ ਹੈਗੀ ਆ ਹੁਣ, ਤੇ ਉਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਤੇ All India Scheduled Caste Foundation ਵੱਲੋਂ ਕਿ ਜਿਹੜੀ ਵੀ ਉਸ ਲੜਕੇ ਦੇ ਬਣਦੀ ਕਾਰਵਾਈ ਉਹ ਤੁਰੰਤ ਕੀਤੀ ਜਾਵੇ। ਅਸੀਂ ਦੋ ਦਿਨ ਦਾ ਟਾਈਮ ਦਿੰਦੇ ਆ। ਤੇ ਜਿਸ ਤਰ੍ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਅਧਿਕਾਰ ਦਿੱਤਾ ਆਰਟੀਕਲ ਉੱਨੀ ਦਾ, ਤੇ ਫਿਰ ਜਿਹੜੀਆਂ ਸੜਕਾਂ ਉਹ ਸੁਨਸਾਨ ਨਹੀਂ ਰਹਿਣਗੀਆਂ, ਕਿਉਂਕਿ ਜਦੋਂ ਧੀਆਂ ਦੀ ਗੱਲ ਆਏਗੀ ਸੜਕਾਂ ਸੁਨਸਾਨ ਨਹੀਂ ਨਹੀਂ ਰਹਿਣਗੀਆਂ।
ਤੇ ਜਿੱਥੇ ਅਸੀਂ ਚੇਤਾਵਨੀ ਦੇ ਨਾਲ ਅਸੀਂ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਕਿ ਇਸ ਭੈਣ ਦਾ ਜਿਹੜਾ ਵੀ ਘਰ ਵਾਲਾ ਵਾ, ਉਹ 'ਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ, ਕਿਉਂਕਿ ਇਹਦੇ ਕਹਿਣ ਦੇ ਮੁਤਾਬਿਕ ਇਹਦੇ ਕੋਲ ਦਾਜ ਦੀ ਮੰਗ ਕੀਤੀ ਜਾਂਦੀ ਹੈ, ਇਹਨੂੰ ਬਾਰ-ਬਾਰ ਕੁੱਟਿਆ ਮਾਰਿਆ ਜਾ ਰਿਹਾ ਵਾ ਤੇ ਮਾਨਸਿਕ ਤੌਰ ਤੇ ਮੈਂ ਜੋ ਮੈਂ ਦੇਖਦਾ ਪਿਆ, ਇਹਨੂੰ ਮਾਨਸਿਕ ਤੌਰ ਤੇ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਇਹਦੇ ਤੇ ਬਣਦੀ ਕਾਰਵਾਈ ਉਸ ਦੇ ਹਸਬੈਂਡ ਤੇ ਕੀਤੀ ਜਾਵੇ, ਨਹੀਂ ਦੋ ਦਿਨਾਂ ਬਾਅਦ ਜਿਹੜਾ ਸੜਕਾਂ ਤੇ ਪ੍ਰਦਰਸ਼ਨ ਕੀਤੇ ਜਾਣਗੇ।